ਇਹ ਨੌਜਵਾਨ ਇੱਕ ਸਰਕਾਰੀ ਟੀਚਰ ਹੈ, ਜਿਹਦੀ ਪਟਿਆਲੇ ਜ਼ਿਲ੍ਹੇ ਦੇ ਕੌਲੀ ਪਿੰਡ ਦੇ ਵਿੱਚ ਡਿਊਟੀ ਹੈ। ਜਦੋਂ ਗਿਆਰ੍ਹਵੀਂ ਕਲਾਸ ਦੇ ਵਿਦਿਆਰਥੀਆਂ ਨੂੰ ਪੜ੍ਹਾ ਰਿਹਾ ਹੁੰਦਾ ਤਾਂ ਸਕੂਲ ਦੀ ਰਸੋਈ ਦੇ ਵਿੱਚੋਂ ਇੱਕ ਵੱਡਾ ਭਾਂਬੜ ਉੱਠਦਾ ਤਾਂ ਸਾਰੇ ਪਾਸੇ ਜਿਹੜਾ ਸ਼ੋਰ ਮੱਚ ਜਾਂਦਾ, ਕਿਉਂਕਿ ਦੋਸਤੋ ਸਕੂਲ ਦੀ ਰਸੋਈ ਦੇ ਵਿੱਚ ਸਿਲੰਡਰ ਨੂੰ ਜਿਹੜੀ ਅੱਗ ਲੱਗ ਜਾਂਦੀ ਆ। ਕੋਈ ਵੀ ਟੀਚਰ ਜਿਹੜਾ ਨੇੜੇ ਨਹੀਂ ਆਉਂਦਾ। ਸਕੂਲ ਦੇ ਵਿੱਚ ਚਾਰ ਸੌ ਅੱਠ ਵਿਦਿਆਰਥੀ ਹੁੰਦੇ ਨੇ, ਪਰ ਦੋਸਤੋ ਇਹ ਇਕੱਲਾ ਨੌਜਵਾਨ ਜਿਹੜਾ ਸਕੂਲ ਦੀ ਰਸੋਈ ਦੀ ਅੱਗ ਦੇ ਵਿੱਚ ਕੁੱਦ ਜਾਂਦਾ ਅੱਗ ਨੂੰ ਬੁਝਾਉਣ ਵਾਸਤੇ। ਕੁਝ ਸਮੇਂ ਬਾਅਦ ਅੱਗ ਤੇ ਜਿਹੜਾ ਕਾਬੂ ਪਾ ਲਿਆ ਜਾਂਦਾ, ਪਰ ਜਦੋਂ ਇਸ ਨੌਜਵਾਨ ਦੀ ਘਰਵਾਲੀ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਦੋਸਤੋ ਇਸ interview ਦੇ ਵਿੱਚ ਹੀ ਸੁਣਾਂਗੇ ਵੀ ਉਹਨਾਂ ਨੇ ਕੀ ਕਿਹਾ, ਕਿਵੇਂ ਉਹਨਾਂ ਨੂੰ ਇੱਕੋ ਦਮ ਜਿਹੜਾ ਸ਼ੌਕ ਲੱਗਿਆ। ਇਸ ਸਰਕਾਰੀ ਟੀਚਰ ਦੀ ਸੋਚ ਇੰਨੀ ਜ਼ਿਆਦਾ ਵਧੀਆ ਵੀ ਜਦੋਂ ਇਸ ਟੀਚਰ ਦਾ ਵਿਆਹ ਹੋਇਆ ਤਾਂ ਸਿਰਫ ਚਾਰ ਬੰਦੇ ਹੀ ਵਿਆਹ ਦੇ ਵਿੱਚ ਜਿਹੜਾ ਬਰਾਤ ਦੇ ਤੌਰ ਤੇ ਲੈ ਕੇ ਗਿਆ ਸੀ।
ਉਹਨਾਂ ਨੇ ਬੱਚੇ ਪੁੱਠੇ ਮੋੜ ਤੇ, ਕਹਿੰਦੀ ਸਰ ਨਹੀਂ, ਕਹਿੰਦੀ ਸੱਪ ਨਹੀਂ ਹੈਗਾ, ਅੱਗ ਹੈ।
ਅੱਛਾ।
ਤੇ ਫਿਰ ਮੈਂ ਉੱਥੋਂ ਇੱਕੋ ਦਮ ਭੱਜਿਆ ਤਾਂ ਉਹ ਸਿਲੰਡਰ ਟੇਢਾ ਹੋਇਆ ਹੋਇਆ ਸੀ। ਉਹ ਸਿਲੰਡਰ ਟੇਢਾ ਹੋ ਰਿਹਾ ਸੀ ਤਾਂ ਉਹਦੇ ਉੱਤੇ ਅੱਗ ਲੱਗ ਕੇ ਮਤਲਬ ਭਾਂਬੜ ਪੂਰਾ ਉੱਚਾ ਹੋ ਰਿਹਾ ਸੀ।
ਫੋਨ ਤੇ ਦੱਸਿਆ ਸੀ ਵੀ ਸਕੂਲ 'ਚ ਸਿਲੰਡਰ ਨੂੰ ਅੱਗ ਲੱਗ ਗਈ, ਤੇ ਸੁਣ ਕੇ ਮਤਲਬ ਸ਼ੌਕ ਜਿਹਾ ਵੀ ਹੋਇਆ। ਇੱਕ ਵਾਰ ਹੁੰਦਾ ਹੀ ਆ ਨਾ ਵੀ ਕੁਝ ਵੀ ਹੋ ਸਕਦਾ ਸੀਗਾ, ਬਹੁਤ ਵੱਡਾ ਖਤਰਾ ਸੀਗਾ।
ਹੂੰ ਹੂੰ
ਪਰ ਵੀ ਫਿਰ ਵੀ ਐਵੇਂ ਹੋਇਆ ਵੀ ਬੱਚਿਆਂ ਦੀ ਇੰਨਿਆਂ ਦੀ ਜਾਨ ਬਚਾਈ, ਵੀ ਚੱਲ ਜੇ ਆਪਦੀ ਜਾਨ ਵੀ ਜਾਂਦੀ ਵੀ ਤਾਂ ਕਿੰਨੇ ਸਕੂਲ ਦੀ ਜਾਨ ਬਚਦੀ। ਵੀ।
ਹਾਂ, ਸਕੂਲ ਦੇ ਬੱਚੇ ਵੀ ਕਿੰਨੇ ਸੀ, ਪਰ ਸਕੂਲ ਦੇ ਬੱਚੇ ਨੂੰ ਨਹੀਂ ਅਸੀਂ ਨੇ ਉਹ ਕਰਨ ਦਿੱਤਾ, ਨੇੜੇ ਨਹੀਂ ਆਉਣ ਦਿੱਤਾ। ਤਿੰਨ ਚਾਰ ਟੀਚਰ ਸੀਗੇ, ਉਹਨਾਂ ਨੇ ਸਕੂਲ ਦੇ ਬੱਚਿਆਂ ਨੂੰ ਇੱਕ ਪਾਸੇ ਬਿਠਾ ਕੇ ਰੱਖਿਆ ਸੀ ਵੀ ਤੁਸੀਂ ਨੇ ਜਾਣਾ ਨਹੀਂ ਹੈਗਾ ਉੱਧਰ।
ਤਾਂ ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਐਸੇ ਬੰਦੇ ਲਈ ਪਹੁੰਚਿਆ ਹੈ ਨਾ ਵੀ ਜੀ ਨੇ ਇੱਕ ਬਹੁਤ ਵਧੀਆ ਕੰਮ ਕਰਿਆ ਸੀ ਹੈ ਨਾ। ਪਿੱਛੇ ਜਿਹੇ ਇੱਕ ਖਬਰ ਉੱਡੀ ਸੀ ਵੀ ਇੱਕ ਸਕੂਲ 'ਚ ਅੱਗ ਲੱਗ ਗਈ ਹੈ ਨਾ, ਤੇ ਉਹ ਸਾਰੀ ਅੱਗ ਬੁਝਾਉਣ ਵਿੱਚ ਇੱਕ ਮਾਸਟਰ ਦਾ ਯੋਗਦਾਨ ਰਿਹਾ ਸੀ, ਤੇ ਉਹ ਬਾਈ ਆਪਣੇ ਨਾਲ ਮੌਜੂਦ ਨੇ। ਤੇ ਕੀ ਹਾਲ ਨੇ ਬਾਈ ਜੀ?
ਵਧੀਆ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਅੱਛਾ ਬਾਈ, ਕੀ ਮਸਲਾ ਸੀ ਉਹ ਸਾਰਾ, ਕਿਵੇਂ ਅੱਗ ਲੱਗੀ ਸੀ ਨਾ ਤੇ ਕਿਵੇਂ ਆਪਾਂ ਕੀ ਕਰ ਰਹੇ ਸੀ ਉਦੋਂ?
ਉਸ ਟਾਈਮ ਵੀਰੇ ਮੈਂ ਨਾ ਜਿੱਥੇ ਅੱਗ ਲੱਗੀ ਸੀ, ਮੰਨ ਲਾ ਜਿਹੜੀ ਸਾਡੀ ਰਸੋਈ ਬਣੀ ਹੋਈ ਆ, ਉਹ ਰਸੋਈ ਦੇ ਕੋਲੇ ਮਤਲਬ ਮੈਂ ਕਲਾਸ ਲਾਈ ਹੋਈ ਸੀ।
ਹੂੰ
ਰਸੋਈ ਦੇ ਨਾਲ ਛੱਡ ਕੇ ਥੋੜ੍ਹਾ ਜਿਹਾ ਮਤਲਬ ਕਮਰਾ ਹੈਗਾ, ਅਤੇ ਉਹ ਮੈਂ ਗਿਆਰ੍ਹਵੀਂ ਕਲਾਸ ਦੇ ਵਿੱਚ ਬੈਠਾ ਸੀ ਅਤੇ ਮੈਂ ਗਿਆਰ੍ਹਵੀਂ ਕਲਾਸ ਵਾਲੇ ਬੱਚੇ ਨੂੰ ਪੜ੍ਹਾ ਰਿਹਾ ਸੀ। ਤਾਂ ਉਹ ਇੱਕਦਮ ਨਾ ਜਿਹੜੀਆਂ ਆਪਣੀਆਂ ਆਂਟੀਆਂ ਹੁੰਦੀਆਂ ਨੇ ਸਕੂਲ ਦੇ ਵਿੱਚ ਮਿਡ ਡੇ ਮੀਲ ਬਣਾਉਂਦੀਆਂ ਨੇ, ਉਹ ਬਾਹਰ ਆ ਗਈਆਂ।
ਹੂੰ
ਅਤੇ ਉਹ ਮੈਨੂੰ ਲੱਗਿਆ ਜਦੋਂ ਰੌਲਾ ਜਿਹਾ ਪਿਆ, ਮੈਂ ਇੱਕ ਦੋ ਬੱਚੇ ਭੇਜਤੇ ਵੀ ਮੈਨੂੰ ਐਂ ਸੀ ਵੀ ਚੱਲ ਕੋਈ ਛੋਟਾ ਮੋਟਾ ਸੱਪ ਦਾ ਬੱਚਾ ਹੋਊਗਾ ਜਾਂ ਕੁਛ ਹੋਊਗਾ।
ਹੂੰ ਹੂੰ
ਅਤੇ ਉਹ ਬੱਚੇ ਜਦੋਂ ਟੀਚਰ ਮੈਡਮਾਂ ਆਈਆਂ, ਲੇਡੀ ਸਟਾਫ ਜਿਹੜਾ ਉਹ ਆਇਆ, ਉਹਨਾਂ ਨੇ ਬੱਚੇ ਪੁੱਠੇ ਮੋੜ 'ਤੇ, ਕਹਿੰਦੀ ਸਰ ਨਹੀਂ, ਕਹਿੰਦੀ ਸੱਪ ਨਹੀਂ ਹੈਗਾ, ਅੱਗ ਹੈ।
ਅੱਛਾ।
ਅਤੇ ਫਿਰ ਮੈਂ ਉੱਥੋਂ ਇੱਕੋ ਦਮ ਭੱਜਿਆ ਤਾਂ ਉਹ ਸਿਲੰਡਰ ਟੇਢਾ ਹੋਇਆ ਹੋਇਆ ਸੀ। ਉਹ ਸਿਲੰਡਰ ਟੇਢਾ ਹੋ ਰਿਹਾ ਸੀ ਤਾਂ ਉਹਦੇ ਉੱਤੇ ਅੱਗ ਲੱਗ ਕੇ ਮਤਲਬ ਭਾਂਬੜ ਪੂਰਾ ਉੱਚਾ ਹੋ ਰਿਹਾ ਸੀ।
ਰਸੋਈ ਦੇ ਵਿੱਚ?
ਹਾਂ, ਰਸੋਈ ਦੇ ਵਿੱਚ। ਅਤੇ ਉਹ ਮੈਨੂੰ ਕਹਿੰਦੇ ਵੀ ਆਪਾਂ ਆਪਣਾ ਜਿਹੜਾ ਆਪਣੇ ਕੋਲੇ ਸਮਾਨ ਪਿਆ, ਆਪਣਾ ਜਿਹੜੇ ਅੱਗ ਬੁਝਾਊ ਯੰਤਰ ਹੁੰਦੇ ਨੇ, ਵੀ ਆਪਾਂ ਉਹ ਚੱਕ ਲੈਂਦੇ ਹਾਂ।
ਹੂੰ
ਮੈਂ ਆਖਿਆ ਕੋਈ ਗੱਲ ਨਹੀਂ, ਆਪਾਂ ਹੀ ਬੁਝਾ ਦਿੰਦੇ ਹਾਂ, ਵੀ ਐਡੀ ਉੱਪਰ ਜਾਊਂਗਾ ਨਾ, ਉੱਪਰਲੀ ਬਿਲਡਿੰਗ ਸੀ ਜਿਹੜੀ ਸਕੂਲ ਦੇ ਉੱਪਰਲੇ ਪਾਸੇ ਕਮਰੇ ਨੇ, ਉਹਨਾਂ ਦੇ ਵਿੱਚ ਪਿਆ ਸੀ ਉਹ ਸਮਾਨ, ਉਹ ਮੇਰੀ ਰੱਖਿਆ ਹੋਇਆ ਸੀ ਸਮਾਨ ਉੱਥੇ, ਚਾਬੀ ਵੀ ਉਹ ਰੂਮ ਦੀ ਮੇਰੇ ਕੋਲੇ ਸੀ।
ਅੱਛਾ, ਤੁਹਾਡੇ ਕੋਲ ਸੀ।
ਹਾਂ, ਉਹ ਚਲੋ ਮੈਂ ਅੰਦਰ ਵੜਿਆ ਤਾਂ ਮੈਂ ਚੱਕ ਤੱਪੜ ਫੜਾਇਆ ਕਰਨ ਮੈਨੂੰ ਬਾਹਰੋਂ ਗਿੱਲੇ ਕਰਕੇ ਮੈਂ ਉੱਤੇ ਡਿੱਗ ਗਿਆ ਕਰਾਂ, ਮਤਲਬ ਬਹੁਤ ਪਾਣੀ ਪੂਣੀ ਬਾਲਟੀਆਂ ਬਹੁਤ ਮਾਰੀਆਂ ਟੀਚਰ ਨੇ ਵੀ ਮੈਨੂੰ ਅੰਦਰ ਆ ਕੇ, ਟੀਚਰਾਂ ਨੇ ਵੀ ਜਦੋਂ ਦੇਖਿਆ ਮੈਨੂੰ ਕਹਿੰਦੇ ਵੀ ਬੱਸ ਤੋਂ ਬਾਹਰ ਹੈ ਕੰਮ, ਵੀ ਤੂੰ ਬਾਹਰ ਆ ਜਾ।
ਹੂੰ
ਵੀ ਫਾਇਦਾ ਨਹੀਂ ਹੈਗਾ ਕੋਈ ਵੀ, ਐਵੇਂ ਨੁਕਸਾਨ ਹੋ ਜਾਊਗਾ ਨਾ, ਵੀ ਇਹ ਬੁਝਦੀ ਤਾਂ ਹੈ ਨਹੀਂ, ਵੀ ਜੇ ਇੰਨਾ ਕੁ ਹੈਗਾ ਵੀ ਆਪਾਂ ਹਿੰਮਤ ਕਰ ਸਕਦੇ ਹਾਂ ਵੀ ਉੱਪਰ ਜਾ ਕੇ ਵੀ ਛੇਤੀ ਛੇਤੀ ਸਿਲੰਡਰ ਲਿਆ ਕੇ ਬੁਝਾ ਦਈਏ ਤਾਂ ਠੀਕ ਹੈ, ਵੀ ਨਹੀਂ ਬੁਝਣੀ ਨਹੀਂ।
ਅੱਛਾ। ਹੂੰ।
ਤਾਂ ਘੱਟੋ ਘੱਟ ਅਸੀਂ ਘੱਟੋ ਘੱਟ ਅਸੀਂ ਪੰਦਰਾਂ ਵੀਹ ਟੀਚਰ ਹੋ ਗਏ ਇਕੱਠੇ, ਤੀਹ ਪੈ ਪੈਂਤੀ ਦਾ ਸਟਾਫ ਹੈ ਸਕੂਲ ਦੇ ਵਿੱਚ।
ਅੱਛਾ। ਠੀਕ ਆ।
ਅਤੇ ਉਸ 'ਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਇਕੱਲਾ ਵੀ ਅੰਦਰ ਹੈ, ਵੀ ਤੂੰ ਉਹ ਨਾ ਕਰ। ਮੈਂ ਲਗਾਤਾਰ ਤੁਸੀਂ ਐਂ ਲਾ ਲਓ ਵੀ ਪੰਦਰਾਂ ਮਿੰਟ ਅੰਦਰ ਰਿਹਾ ਕਮਰੇ ਦੇ ਵਿੱਚ, ਉਹ ਜਿ ਅੱਗ ਵਾਲੀ ਜਿੱਥੇ ਅੱਗ ਲੱਗੀ ਹੋਈ ਸੀ, ਮਤਲਬ ਮੈਂ ਕੋਈ ਪਰਵਾਹ ਨਹੀਂ ਕਰੀ।
ਅੱਗ ਵਾਲੇ 'ਚ।
ਤਾਂ ਉਸ ਤੋਂ ਬਾਅਦ ਜਦੋਂ ਐਂ ਹੋ ਗਿਆ ਵੀ ਸਾਰੇ ਟੀਚਰ, ਸਾਰੇ ਰੌਲਾ ਪੈ ਗਿਆ, ਬੱਚੇ ਬਾਹਰ ਨਿਕਲੇ, ਤਾਂ ਬੱਚਿਆਂ ਨੂੰ ਕਿਹਾ ਗਿਆ ਵੀ ਬੱਚਿਆਂ ਨੇ ਬਾਹਰ ਨਹੀਂ ਆਉਣਾ ਹੈਗਾ, ਕਿਉਂਕਿ ਬੱਚਿਆਂ ਦੀ ਸੇਫਟੀ ਹੁੰਦੀ ਹੈ।
ਹੂੰ।
ਤਾਂ ਉਸ ਤੋਂ ਬਾਅਦ ਬੱਚਿਆਂ ਨੂੰ ਇੱਕ ਪਾਸੇ ਕਰਤਾ, ਸਾਰੇ ਬੱਚੇ ਇੱਕ ਪਾਸੇ ਇਕੱਠੇ ਕਰਤੇ। ਤਾਂ ਉਸ ਤੋਂ ਬਾਅਦ ਫਿਰ ਮੈਂ ਭੱਜਿਆ ਵੀ ਹੁਣ ਬਸ ਤੋਂ ਬਾਹਰ ਹੈ ਕੰਮ। ਫਿਰ ਮੈਂ ਉੱਪਰੋਂ ਜਾ ਕੇ ਸਿਲੰਡਰ ਲੈ ਕੇ ਆਇਆ। ਤਾਂ ਸਿਲੰਡਰਾਂ ਦੀ ਉਹ ਪਿੰਨਾਂ ਜਿਹੀਆਂ ਹੁੰਦੀਆਂ ਨੇ ਉਹਨਾਂ ਦੀਆਂ, ਅੱਗ ਬੁਝਾਊ ਯੰਤਰ ਹੁੰਦੇ ਨੇ, ਏ ਪ੍ਰਕਾਰ, ਬੀ ਪ੍ਰਕਾਰ, ਸੀ, ਪੰਜ ਪ੍ਰਕਾਰ ਦੀ ਅੱਗ ਹੁੰਦੀ ਆ।
ਹੂੰ।
ਹੁਣ ਉਹ ਜਿਹੜੀ ਅੱਗ ਲੱਗੀ ਹੋਈ ਸੀਗੀ, ਉਹ ਮੰਨ ਲਓ ਵੀ ਚਾਹੇ ਬੀ ਪ੍ਰਕਾਰ ਦੀ ਕਹਿ ਲਓ ਉਹਨੂੰ, ਚਾਹੇ ਸੀ ਪ੍ਰਕਾਰ ਦੀ ਕਹਿ ਲਓ, ਚਾਹੇ ਡੀ ਪ੍ਰਕਾਰ ਦੀ ਕਹਿ ਲਓ, ਜਿਹੜੀ ਏ ਪ੍ਰਕਾਰ ਦੀ ਅੱਗ ਹੁੰਦੀ ਉਹ ਪਾਣੀ ਨਾਲ ਬੁਝਦੀ ਹੈ, ਕਿਉਂਕਿ ਉਹ ਪਾਣੀ ਨਾਲ ਬੁਝੀ ਨਹੀਂ। ਅਤੇ ਉਹ ਫਿਰ ਉਹਦੇ ਵਿੱਚ ਹੁੰਦਾ ਕਾਰਬਨ ਡਾਈਆਕਸਾਈਡ ਹੁੰਦੀ ਹੈ, ਗੈਸ ਹੁੰਦੀ ਹੈ, ਪ੍ਰੈਸ਼ਰ ਬਣਦਾ, ਅਤੇ ਇੱਕ ਉਹਦੇ ਵਿੱਚ ਹੁੰਦਾ ਆਪਣਾ ਡਰਾਈ ਕੈਮੀਕਲ ਪਾਊਡਰ ਸੁੱਕਾ, ਉਹ ਸਫੈਦ ਜਿਹਾ ਹੁੰਦਾ।
ਠੀਕ ਆ।
ਉਹ ਜਦੋਂ ਆਪਾਂ ਮਾਰਦੇ ਹਾਂ ਉੱਤੇ, ਉਹ ਪਰਤ ਬਣਾ ਦਿੰਦਾ ਉੱਤੇ, ਮਤਲਬ ਉਹਨੂੰ ਆਕਸੀਜਨ ਮਿਲਣੀ, ਹਵਾ ਮਿਲਣੀ ਬੰਦ ਹੋ ਜਾਂਦੀ ਹੈ ਅਤੇ ਅੱਗ ਐਟੋਮੈਟਿਕ ਬੁਝ ਜਾਂਦੀ ਹੈ।
ਅੱਛਾ, ਨਾ ਅੱਗ ਬੁਝਾਉਂਦੇ ਹੋਏ ਇਹ ਨਹੀਂ ਸੋਚਿਆ ਵੀ ਆਪਣਾ ਹੀ ਪਰਿਵਾਰ ਆ, ਕੋਈ ਹੋਰ ਤਾਂ ਨੇੜੇ ਲੱਗਿਆ ਨਹੀਂ, ਵੀ ਮੈਂ ਕਿਉਂ ਜਾਵਾਂ?
ਅਤੇ ਉਹ ਫਿਰ ਅੱਗ ਉਦੋਂ ਮਤਲਬ ਵੀ ਅਸਲ ਦੇ ਵਿੱਚ ਨਾ ਟਾਈਮ ਹੀ ਨਹੀਂ ਤੀ, ਵੀ ਜਿਵੇਂ ਆਪਾਂ ਕਹਿੰਦੇ ਨਾ ਝੱਟ ਪੱਟ ਕੋਈ ਗੱਲਬਾਤ ਹੋ ਜਾਂਦੀ, ਆਪਾਂ ਝੱਟ ਪੱਟ ਉੱਡ ਲੈਂਦੇ ਹਾਂ। ਉਸ ਟਾਈਮ 'ਤੇ ਆਹ ਤਾਂ ਦਿਮਾਗ ਦੇ ਵਿੱਚ ਹੈ ਹੀ ਨਹੀਂ ਸੀ, ਸੋਚਣ ਦਾ ਟਾਈਮ ਹੀ ਨਹੀਂ। ਬਾਅਦ ਦੇ ਵਿੱਚ ਮਤਲਬ ਜਿਹੜੇ ਸਾਡੇ ਉੱਥੇ ਮਿਡ ਡੇ ਮੀਲ ਵਾਲੇ ਜੋ ਅੱਗ ਬੁੱਝ ਬੁਝ ਗਈ, ਟੀਚਰ ਵੀ ਹੋ ਗਏ, ਮੈਡਮਾਂ ਵੀ, ਮਤਲਬ ਸਾਰਿਆਂ ਨੇ ਵੀ ਧੰਨਵਾਦ ਵੀ ਕਰਿਆ ਹੈ ਨਾ।
ਹੂੰ।
ਅਤੇ ਪ੍ਰੇਲ ਦੇ ਵਿੱਚ ਵੀ ਬੋਲਿਆ ਅਗਲੇ ਦਿਨ ਵੀ ਬਹੁਤ ਵਧੀਆ ਕੰਮ ਕਰਿਆ ਹੈ ਨਾ, ਵੀ ਬਹੁਤ ਵਧੀਆ ਸੋਚ ਰਹੀ। ਅਤੇ ਉਹਨਾਂ ਨੇ ਵੀ ਮੈਨੂੰ ਕਿਹਾ, ਕਹਿੰਦੇ ਵੀ ਤੁਹਾਡਾ ਬੱਚਾ ਛੋਟਾ ਜਿਹਾ ਹੈ ਨਾ, ਵੀ ਤੁਹਾਨੂੰ ਉਹਦੇ ਬਾਰੇ ਨਹੀਂ ਤੁਸੀਂ ਨੇ ਸੋਚਿਆ, ਪਰਿਵਾਰ ਬਾਰੇ ਨਹੀਂ ਸੋਚਿਆ ਹੈਗਾ ਪਿੱਛੇ। ਮੈਂ ਆਖਿਆ ਜੀ ਹੁਣ ਮਹਾਂ ਟਾਈਮ ਹੀ ਨਹੀਂ ਸੀ ਸੋਚਣ ਦਾ, ਮਹਾਂ ਮਤਲਬ ਵੀ ਹਾਂ ਸਕੂਲ ਉਹ ਹਾਂ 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 ਸਕੂਲ ਦੇ ਬੱਚੇ ਵੀ ਕਿੰਨੇ ਸੀ, ਪਰ ਸਕੂਲ ਦੇ ਬੱਚਿਆਂ ਨੂੰ ਨਹੀਂ ਅਸੀਂ ਨੇ ਉਹ ਕਰਨ ਦਿੱਤਾ, ਨੇੜੇ ਨਹੀਂ ਆਉਣ ਦਿੱਤਾ।
ਬਾਕੀ ਸਕੂਲ ਦੇ ਬਹੁਤ ਬੱਚੇ ਸੀ, ਉਹਨਾਂ ਦੀ ਵੀ ਜ਼ਿੰਦਗੀ ਦਾ ਸਵਾਲ ਸੀ, ਕੀ ਪਤਾ ਲੱਗਦਾ ਹੁਣ ਅੱਗ ਦਾ।
ਤਿੰਨ ਚਾਰ ਟੀਚਰ ਸੀਗੇ, ਉਹਨਾਂ ਨੇ ਸਕੂਲ ਦੇ ਬੱਚਿਆਂ ਨੂੰ ਇੱਕ ਪਾਸੇ ਬਿਠਾ ਕੇ ਰੱਖਿਆ ਸੀ ਵੀ ਤੁਸੀਂ ਨੇ ਜਾਣਾ ਨਹੀਂ ਹੈਗਾ ਉੱਧਰ। ਅਤੇ ਹਾਂ, ਅਤੇ ਮਤਲਬ ਵੀ ਲਗਭਗ ਤੁਸੀਂ ਇਹੀ ਕਹਿ ਲਓ ਵੀ ਮੈਨੂੰ ਕੁਛ ਵੀ ਨਹੀਂ ਯਾਦ ਸੀ ਉਦੋਂ, ਬਸ ਸਿਰਫ ਮੈਨੂੰ ਅੱਗ ਦਿਖ ਰਹੀ ਸੀ ਵੀ ਅੱਗ ਲੱਗ ਰਹੀ ਹੈ, ਬੁਝਾਉਣੀ ਆ, ਅੱਗ ਬੁਝਾਉਣੀ ਵੀ ਕੋਈ ਨੁਕਸਾਨ ਨਾ ਹੋ ਜਾਏ ਵੱਡਾ।
ਅੱਛਾ। ਅੱਗ ਬੁਝਾਉਣੀ ਆ ਵੀ ਕੋਈ ਨੁਕਸਾਨ ਨਾ ਹੋ ਜਾਵੇ ਵੱਡਾ। ਅੱਛਾ, ਤੇ ਬਾਈ ਦੀ ਡਿਊਟੀ ਕਿੱਥੇ ਆ ਜੀ?
ਹੂੰ। ਮੇਰੀ ਡਿਊਟੀ ਪਟਿਆਲੇ ਵੀਰੇ।
ਪਟਿਆਲੇ।
ਹਾਂ,
ਕੋਈ ਨੇੜੇ ਤੇੜੇ ਪਿੰਡ ਜਾਂ ਖਾਸ ਪਟਿਆਲਾ?
ਨਾ ਨਾ, ਨੇੜੇ ਤੇੜੇ ਪਿੰਡ ਹੈ ਆਪਣਾ, ਕੌਲੀ ਪਿੰਡ।
ਅੱਛਾ, ਕੌਲੀ ਪਿੰਡ 'ਚ ਹੈ।
ਹੂੰ।
ਠੀਕ ਆ। ਅੱਛਾ, ਤਾਂ ਵੀਰੇ ਜਦੋਂ ਇਹ ਘਰੇ ਆਏ, ਇਹਨਾਂ ਨੇ ਅੱਗ ਬੁਝਾਈ, ਤੁਹਾਨੂੰ ਦੱਸਿਆ ਹੋਣਾ ਨਾ ਵੀ ਸਕੂਲ ਦੇ ਵਿੱਚ ਅੱਗ ਲੱਗ ਗਈ ਸੀ, ਤੇ ਉਦੋਂ ਬਾਅਦ ਤੁਹਾਡਾ ਰਿਐਕਸ਼ਨ ਕੀ ਸੀ?
ਹਾਂਜੀ ਵੀਰੇ। ਹਾਂ, ਇਹਨਾਂ ਨੇ ਮੈਨੂੰ ਫੋਨ ਤੇ ਦੱਸਿਆ ਸੀ ਵੀ ਸਕੂਲ 'ਚ ਸਿਲੰਡਰ ਨੂੰ ਅੱਗ ਲੱਗ ਗਈ, ਤੇ ਸੁਣ ਕੇ ਮਤਲਬ ਸ਼ੌਕ ਜਿਹਾ ਵੀ ਹੋਇਆ ਇੱਕ ਵਾਰ, ਹੁੰਦਾ ਹੀ ਹੈ ਨਾ ਵੀ ਕੁਛ ਵੀ ਹੋ ਸਕਦਾ ਸੀਗਾ, ਬਹੁਤ ਵੱਡਾ ਖਤਰਾ ਸੀਗਾ।
ਹੂੰ ਹੂੰ।
ਪਰ ਵੀ ਫਿਰ ਵੀ ਐਵੇਂ ਹੋਇਆ ਵੀ ਬੱਚਿਆਂ ਦੀ ਇੰਨਿਆਂ ਦੀ ਜਾਨ ਬਚਾਈ, ਵੀ ਚੱਲ ਜੇ ਆਪਦੀ ਜਾਨ ਵੀ ਜਾਂਦੀ ਵੀ ਤਾਂ ਕਿੰਨੇ ਸਕੂਲ ਦੀ ਜਾਨ ਬਚਦੀ। ਇਸ ਲਈ ਇਹਨਾਂ ਨੇ ਬਹਾਦਰੀ ਦਾ ਕੰਮ ਕੀਤਾ ਵੀ ਕੋਈ ਮੈਨੂੰ ਐਵੇਂ ਨਹੀਂ ਲੱਗਿਆ ਵੀ ਇਹਨਾਂ ਨੇ ਐਵੇਂ ਕਿਉਂ ਕੀਤਾ ਵੀ ਨਾ ਕਰਦੇ ਵੀ, ਪਰ ਸੁਣ ਕੇ ਇੱਕ ਵਾਰ ਡਰ ਜਿਹਾ ਤਾਂ ਲੱਗਦਾ ਵੀ ਕੀ ਹੋ ਕੁਛ ਵੀ ਹੋ ਸਕਦਾ ਸੀਗਾ। ਪਰ ਇਹਨਾਂ ਨੇ ਆਪਦੀ ਜਾਨ ਦੀ ਪਰਵਾਹ ਨਾ ਕਰਕੇ ਵੀ ਬੱਚਿਆਂ ਦੀ ਜਾਨ ਦੀ ਪਰਵਾਹ ਕੀਤੀ, ਕਿੰਨੇ ਟੀਚਰਾਂ ਨੂੰ ਬਚਾਇਆ, ਕਿੰਨੇ ਬੱਚਿਆਂ ਦੀ ਜਾਨ ਬਚਾਈ ਤੇ ਵਧੀਆ ਬਹਾਦਰੀ ਦਾ ਕੰਮ ਕੀਤਾ।
ਅੱਛਾ, ਪ੍ਰਾਊਡ ਜਿਹਾ ਹੁੰਦਾ ਥੋੜਾ ਜਿਹਾ ਵੀ ਜਿਹੜੇ ਇਨਸਾਨ ਨਾਲ ਮੇਰੀ ਮੈਰਿਜ ਹੋਈ ਇੱਕ ਬਹੁਤ ਚੰਗਾ ਇਨਸਾਨ ਹੈ, ਕਿਸੇ ਦੀ ਭਲੇ ਦੀ ਗੱਲ ਕਰਦਾ।
ਹਾਂ, ਬਹੁਤ ਬਹੁਤ ਪ੍ਰਾਊਡ ਹੁੰਦਾ। ਮਤਲਬ ਇਸ ਹੁਣ ਤਾਂ ਹੁਣ ਤਾਂ ਹੋਇਆ ਹੀ ਹੋਇਆ ਵੀ ਇੰਨੇ ਬੱਚਿਆਂ ਦੀ ਜਾਨ ਬਚਾਈ। ਮੈਨੂੰ ਜਦੋਂ ਤੋਂ ਮੈਰਿਜ ਹੋਈ ਇਹਨਾਂ ਤੇ ਪ੍ਰਾਊਡ ਹੀ ਹੁੰਦਾ ਹਰ ਪਾਸਿਓਂ, ਮਤਲਬ ਵਧੀਆ ਨੇ ਇਹ। ਵੀ ਕਿਸੇ ਪਾਸੋਂ ਕੋਈ ਘਾਟ ਨਹੀਂ ਹੈਗੀ, ਪੜ੍ਹਾਈ ਪਾਸੋਂ ਲਾ ਲਓ, ਕੰਮ ਪਾਸੋਂ ਲਾ ਲਓ, ਵੀ ਮੇਰੇ ਮੈਨੂੰ ਰਿਲੇਟਡ ਲੈ ਕੇ ਵੀ ਮੈਨੂੰ ਬਹੁਤ ਖੁਸ਼ ਰੱਖਦੇ ਨੇਗੇ।
ਅੱਛਾ ਜੀ।
ਵੀ ਸੋਚ ਵੀ ਬਹੁਤ ਵਧੀਆ ਇਹਨਾਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ
ਅੱਛਾ, ਜੇ ਆਪਾਂ ਮੈਰਿਜ ਦੀ ਗੱਲ ਕਰੀਏ, ਚਲੋ ਮੈਰਿਜ ਵਾਲੇ ਪਾਸੇ ਆ ਜਾਣਾ, ਕਿੰਨਾ ਕੁ ਟਾਈਮ ਹੋ ਗਿਆ ਬਈ ਮੈਰਿਜ ਨੂੰ?
ਮੈਰਿਜ ਨੂੰ ਹੋ ਗਏ ਵੀਰੇ ਢਾਈ ਸਾਲ ਹੋ ਗਏ।
ਢਾਈ ਸਾਲ।
ਹਾਂ।
ਅੱਛਾ, ਕਿਵੇਂ ਸੀ ਮਤਲਬ ਅਰੇਂਜ ਮੈਰਿਜ ਜਾਂ ਲਵ ਮੈਰਿਜ?
ਨਾ ਨਾ ਵੀਰੇ, ਅਰੇਂਜ ਮੈਰਿਜ ਦੀ।
ਘਰਦਿਆਂ ਦੀ ਮਰਜ਼ੀ ਨਾਲ।
ਹਾਂ, ਘਰਦਿਆਂ ਦੀ ਸਹਿਮਤੀ ਨਾਲ ਹੀ ਵਿਆਹ ਕਰਵਾਇਆ ਸੀ, ਮਤਲਬ ਕੋਈ ਲਵ ਮੈਰਿਜ ਨਹੀਂ ਸੀ।
ਅੱਛਾ।
ਹਾਂ, ਵੀ ਅਰੇਂਜ ਮੈਰਿਜ ਹੀ ਕਰਵਾਈ ਸੀ। ਬਸ ਵੀ ਇਹ ਜ਼ਰੂਰ ਸੀਗਾ ਮੈਨੂੰ ਵੀ ਮੈਂ ਘਰਦਿਆਂ ਨੂੰ ਇਹ ਗੱਲ ਕਹਿ ਤੀ ਸੀ, ਜਿਵੇਂ ਵੀ ਆਪਣੇ ਘਰੇ ਸਭ ਕੁਛ ਹੈਗਾ, ਵੀ ਆਪਣੇ ਵੱਡੇ ਭਰਾ ਦਾ ਹੀ ਪਹਿਲਾਂ ਰਿਸ਼ਤਾ ਹੋਇਆ, ਵਧੀਆ ਘਰ ਹੋਇਆ ਹੈ ਨਾ, ਵਧੀਆ।
ਹੂੰ
ਵੀ ਬਾ ਮੇਰੀ ਥੋੜ੍ਹੀ ਜਿਹੀ ਸੋਚ ਇਹ ਸੀ ਵੀ ਇੱਕ ਤਾਂ ਮੈਂ ਇਹ ਸੋਚਦਾ ਹੁੰਦਾ ਸੀ ਮੈਨੂੰ ਕੋਈ ਚੱਕਰ ਨਹੀਂ ਵੀ ਮੈਂ ਇੰਨਾ ਪੜ੍ਹਿਆ ਲਿਖਿਆ, ਵੀ ਮੈਨੂੰ ਕੁੜੀ ਪੜ੍ਹੀ ਲਿਖੀ ਮਿਲਣੀ ਚਾਹੀਦੀ ਹੈ। ਅਤੇ ਬਸ ਮੈਨੂੰ ਇਹ ਸੀ ਵੀ ਕੁੜੀ ਵਧੀਆ ਹੋਵੇ, ਸਿਆਣੀ ਹੋਵੇ, ਵੀ ਮੈਨੂੰ ਇਹ ਨਹੀਂ ਹੈਗਾ ਵੀ ਮੇਰੇ ਬਰਾਬਰ ਮੈਂ ਜਿਵੇਂ ਮਤਲਬ ਟੀਚਰ ਹਾਂ ਜਾਂ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਂਦਾ ਸੀ ਐਵੇਂ ਹੋਵੇ, ਵੀ ਮੈਂ ਕਦੇ ਕੋਈ ਇਹ ਚੀਜ਼ ਨਹੀਂ ਸੋਚੀ। ਅਤੇ ਦੂਜਾ ਨੰਬਰ ਇਹ ਸੀ ਵੀ ਯਾਰ ਹੈ ਨਾ ਅਗਲੀ ਦੇ ਵੀ ਮਾਂ ਬਾਪ ਨੇ ਹੈ ਨਾ ਮਿਹਨਤ ਕੀਤੀ ਹੈ, ਵੀਹ ਤੀਹ ਚਾਲੀ ਸਾਲਾਂ ਦੀ ਕਮਾਈ ਹੈ, ਉਹ ਆਪਾਂ ਚਾਰ ਰਸਮਾਂ 'ਤੇ ਲਵਾ ਦਈਏ ਅਗਲੇ ਦੀ, ਉਹ ਵੀ ਆਪਣੀ ਬਹੁਤ ਮਾੜੀ ਗੱਲ ਹੁੰਦੀ ਹੈ।
ਹੂੰ ਹੂੰ।
ਤਾਂ ਮੈਂ ਮਤਲਬ ਤੁਸੀਂ ਇਹ ਲਾ ਲਓ ਵੀ ਸਿਰਫ ਮੇਰੀ ਮੰਮੀ, ਮੈਂ ਅਤੇ ਮੇਰਾ ਡੈਡੀ ਅਤੇ ਮੇਰਾ ਮਾਮਾ, ਅਸੀਂ ਚਾਰ ਪੰਜ ਜਣੇ ਲੈ ਕੇ ਗਏ ਸੀ ਗੱਡੀ, ਅਤੇ ਇਹਨਾਂ ਨੇ ਮਤਲਬ ਆਪਦਾ ਪੂਰਾ ਇਕੱਠ ਕਰਿਆ ਸੀ ਵਿਆਹ ਦਾ। ਵੀ ਮੈਂ ਮਤਲਬ ਇਹ ਨਹੀਂ ਹੈਗਾ ਵੀ ਇਹਨਾਂ ਨੇ ਕਿਹਾ ਵੀ ਸੀ ਵੀ ਸਾਡਾ ਜਦੋਂ ਪੂਰਾ ਇਕੱਠ ਹੈ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ ਸੌ ਬੰਦਾ ਆ ਜਾਊਗਾ, ਮੈਂ ਕਿਹਾ ਮੈਂ ਨਹੀਂ ਲੈ ਕੇ ਆਉਣਾ, ਵੀ ਫਿਰ ਪੜ੍ਹਾਈ ਕਰੀ ਦਾ ਵੀ ਇੰਨੀ ਦਾ ਕੀ ਫਾਇਦਾ, ਠੀਕ ਹੈ।
ਅੱਛਾ। ਕੀ ਫਾਇਦਾ।
ਇਸੇ ਕਰਕੇ ਤਾਂ ਵੀ ਕੁੜੀਆਂ ਨੂੰ ਜੰਮਣ ਤੋਂ ਲੋਕ ਡਰਦੇ ਨੇ ਹੈ ਨਾ, ਵੀ ਖਰਚਾ ਹੋਊਗਾ।
ਬਿਲਕੁਲ।
ਤਾਂ ਵੀ ਮੈਂ ਉਹ ਚੀਜ਼ ਸੋਚ ਕੇ ਮੈਂ ਉਹ ਕਰਿਆ ਵੀ ਨਾ ਇਹ ਕੰਮ ਨਹੀਂ ਕਰਨਾ ਹੈਗਾ।
ਹੂੰ। ਵੀ ਮੈਂ ਕਿਸੇ ਤੇ ਬੋਝ ਨਹੀਂ ਪਾਉਣਾ।
ਹਾਂ, ਮੈਂ ਕਿਸੇ 'ਤੇ ਬੋਝ ਨਹੀਂ ਪਾਉਣਾ ਹੈਗਾ।
ਠੀਕ ਆ, ਤਾਂ ਬਿਲਕੁਲ ਮਤਲਬ ਸਾਦਾ ਵਿਆਹ ਹੋ ਜੀ ਚ ਚਾਰ ਜਣੇ ਗਏ ਸੀ, ਹੈਂ।
ਹੂੰ। ਹਾਂ, ਜਮਾਂ ਸਾਦਾ। ਹਾਂ ਹਾਂ, ਬਿਲਕੁਲ ਜਮਾਂ ਸਾਦਾ ਕਰਿਆ ਸੀ।
ਵੈਸੇ ਵੀ ਕੋਈ ਉਹ ਕਰਦਾ, ਆਪਾਂ ਦੇਖਦੇ ਹਾਂ ਪਿੰਡ 'ਚ ਇਕੱਠ ਘੱਟ ਤੋਂ ਘੱਟ ਵੱਧ ਤੋਂ ਵੱਧ ਦਸ ਗਿਆਰਾਂ ਬੰਦੇ ਤਾਂ ਲੈ ਕੇ ਹੀ ਜਾਂਦੇ ਆ।
ਹਾਂ ਹਾਂ,
ਤੁਸੀਂ ਉਹ ਮੈਨੂੰ ਲੱਗਦਾ ਇਕੱਲੇ ਹੀ ਹੋਣਗੇ, ਚਾਰ ਬੰਦੇ ਗਏ ਹੋ ਜਿਹੜੇ।
ਹਾਂ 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 ਹਾਂ।
ਅੱਛਾ, ਮਾਤਾ ਜੀ ਵੀ ਨਾਲ ਗਏ ਸੀ, ਹੈਂ।
ਹਾਂ, ਮਾਤਾ ਜੀ ਨਾਲ ਸੀ।
ਅੱਛਾ ਅੱਛਾ, ਕਿਹੜੇ ਸੰਨ 'ਚ ਹੋਇਆ ਸੀ ਵਿਆਹ ਵੀਰੇ?
ਮੇਰਾ ਵਿਆਹ ਹੋਇਆ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਇੱਕੀ ਨਵੰਬਰ ਨੂੰ।
ਅੱਛਾ ਬਾਈ ਜੀ, ਟੀਚਰ ਬਣਨ ਤੋਂ ਪਹਿਲਾਂ ਜੇ ਆਪਾਂ ਸਟਰਗਲ ਪੁੱਛੀਏ ਨਾ, ਤਾਂ ਜ਼ਿੰਦਗੀ ਦਾ ਉਹ ਕਿਵੇਂ ਰਿਹਾ?
ਸਟਰਗਲ ਦਾ ਵੀਰੇ ਬਸ ਇਹੀ ਹੈ ਵੀ ਮੈਂ ਪੜ੍ਹਾਈ ਦੀ ਤਾਂ ਜ਼ਰੂਰ ਕਰੀ ਹੈ ਨਾ, ਅਤੇ ਜਿਵੇਂ ਆਪਾਂ ਦੇ ਆਪਣੇ ਮਨ ਦੇ ਵਿੱਚ ਇੱਕ ਬੋਝ ਜਿਹਾ ਨਹੀਂ ਹੁੰਦਾ ਦਿਮਾਗ ਦੇ ਉੱਤੇ ਹੈ ਨਾ, ਵੀ ਯਾਰ ਆਪਣੇ ਕੋਲ ਕੁਛ ਹੈ ਵੀ ਨਹੀਂ, ਵੀ ਇਹ ਹੈ ਵੀ ਵੀ ਕੋਈ ਇੰਨਾ ਉਹ ਨਹੀਂ ਹੈਗਾ, ਉਹਦਾ ਬੋਝ ਨਹੀਂ ਪਾਇਆ ਆਪਾਂ ਨੇ, ਕਿਉਂਕਿ ਮਾਂ ਬਾਪ ਨੇ ਪਹਿਲਾਂ ਬਹੁਤ ਜ਼ਿਆਦਾ ਮਿਹਨਤ ਕਰੀ ਹੋਈ ਸੀ, ਸਾਰਾ ਕੁਛ ਤਕਰੀਬਨ ਐਂ ਲਾ ਲਓ ਵੀ ਆਪਾਂ ਤਾਂ ਹਜੇ ਸਾਲ ਦੋ ਸਾਲ ਹੋਏ ਨੇ ਜੀ, ਵੀ ਪਹਿਲਾਂ ਸਾਰਾ ਕੁਛ ਮਾਂ ਬਾਪ ਦੀ ਬਣਾਇਆ ਹੋਇਆ, ਵੀ ਆਪਾਂ ਨੇ ਮਤਲਬ ਦਿਮਾਗ ਦੇ ਉੱਤੇ ਕੋਈ ਇੰਨਾ ਬੋਝ ਨਹੀਂ ਸੀ।
ਹੂੰ ਹੂੰ
ਬਸ ਇਹ ਜ਼ਰੂਰ ਸੀ ਵੀ ਯਾਰ ਪੜ੍ਹ ਲਿਖ ਕੇ ਹੈ ਨਾ, ਚਾਹੇ ਕੋਈ ਆਪਦਾ ਵਧੀਆ ਕੰਮ ਕਰੀਏ, ਚਾਹੇ ਜੋਬ ਕਰੀਏ, ਠੀਕ ਹੈ। ਅਤੇ ਲੋਕਾਂ ਨੂੰ ਵੀ ਜੇ ਆਪਾਂ ਚੰਗੇ ਕਿੱਤੇ ਲੱਗਾਂਗੇ, ਹੁਣ ਜਿਵੇਂ ਜਵਾਕ ਹੁੰਦੇ ਨੇ ਨਾ, ਹੁਣ ਨਸ਼ਿਆਂ 'ਤੇ ਲੱਗ ਜਾਂਦੇ ਨੇਗੇ, ਨਸ਼ੇ ਕਰਨ ਲੱਗ ਜਾਂਦੇ ਨੇ, ਇਹ ਚੀਜ਼ ਤੋਂ ਸਭ ਤੋਂ ਵੱਡੀ ਤਾਂ ਇਹ ਚੀਜ਼ ਹੈਗੀ ਆ ਨਾ ਵੀ।
ਹੂੰ। ਤੁਸੀਂ ਤਾਂ ਨਹੀਂ ਕੀਤਾ ਕਦੇ ਕੋਈ ਵੀ?
ਨਾ ਵੀਰੇ, ਮੈਂ ਨਹੀਂ ਕੀਤਾ ਹੈਗਾ।
ਕੁਛ ਵੀ ਨਹੀਂ?
ਨਾ ਨਾ, ਮੈਂ ਨਹੀਂ ਮੈਂ ਨਹੀਂ ਟੱਚ ਕੀਤਾ ਹੈਗਾ ਨਸ਼ਾ ਕਦੇ ਵੀ ਨਾ।
ਅੱਛਾ।
ਮਤਲਬ ਵੀ ਰਹਿੰਦੇ ਵੀ ਨਸ਼ੇ ਵਾਲੇ ਨਾਲ ਜਿਹੜੇ ਮੁੰਡੇ ਹੁੰਦੇ ਸੀ ਉਹ ਵੀ ਸੀਗੀ। ਬਸ ਮਤਲਬ ਜਿਵੇਂ ਆਪਾਂ ਕਹਿੰਦੇ ਵੀ ਕੁਦਰਤੀ ਤੌਰ 'ਤੇ ਸ਼ੁਰੂ ਤੋਂ ਹੀ ਸਿਆਣਪ ਦੀ ਇਹ ਚੀਜ਼ ਦੀ ਵੀ ਹਾਂ ਯਾਰ ਵੀ ਇਹ ਚੀਜ਼ਾਂ ਵਾਲੇ ਪਾਸੇ ਆਪਾਂ ਨੇ ਜਾਣਾ ਨਹੀਂ ਹੈਗਾ।
ਵੀ ਆਪਾਂ ਨੇ ਬਸ ਇੱਕ ਸਿਰਫ ਪੜ੍ਹਾਈ ਹੈ ਆਪਣੀ, ਵੀ ਆਪਾਂ ਨੇ ਪੜ੍ਹਾਈ ਕਰਨੀ ਹੈ ਵਧੀਆ, ਵੀ ਕਿਸੇ ਮੁਕਾਮ 'ਤੇ ਪਹੁੰਚਣਾ।
ਅੱਛਾ ਬਾਈ, ਫੈਮਿਲੀ ਦੇ ਵਿੱਚ ਕੌਣ ਕੌਣ ਆ ਆਪਣੇ?
ਫੈਮਿਲੀ ਦੇ ਵਿੱਚ ਵੀਰੇ ਆਪਣਾ ਜੁਆਇੰਟ ਫੈਮਿਲੀ ਆ, ਮੰਮੀ ਡੈਡੀ ਹੋ ਗਏ, ਬ੍ਰਦਰ ਹੋ ਗਿਆ ਅਤੇ ਉਹਨਾਂ ਦੇ ਮਿਸਿਜ ਹੋ ਗਏ ਅਤੇ ਆਪਣਾ ਮੇਰੇ ਮਿਸਿਜ ਹੋ ਗਏ ਅਤੇ ਆਪਣੇ ਕੋਲੇ ਬੱਚਾ ਹੈ, ਮੁੰਡਾ ਹੈਗਾ, ਅਤੇ ਬ੍ਰਦਰ ਕੋਲੇ ਕੁੜੀ ਮੁੰਡਾ ਨੇ, ਮਤਲਬ ਸੱਤ ਅੱਠ ਮੈਂਬਰ ਹੈਗੇ ਆ ਪਰਿਵਾਰ ਦੇ ਵਿੱਚ।
ਅੱਛਾ ਅੱਛਾ, ਜ਼ਿਮੀਂਦਾਰ ਫੈਮਿਲੀ ਤੋਂ ਬਿਲੋਂਗ ਕਰਦੇ ਹੋ?
ਹਾਂ, ਜ਼ਿਮੀਂਦਾਰ ਫੈਮਿਲੀ ਤੋਂ ਬਿਲੋਂਗ ਕਰਦੇ।
ਅੱਛਾ ਅੱਛਾ, ਜੇ ਪੜ੍ਹਾਉਣ ਦਾ ਤਰੀਕਾ ਪੁੱਛੀਏ ਨਾ ਆਪਾਂ ਵੀ ਉਹ ਕਿੱਦਾਂ ਹੈ?
ਪੜ੍ਹਾਉਣ ਪੜ੍ਹਾਉਣ ਦਾ ਵੀਰੇ ਅਸਲ ਦੇ ਵਿੱਚ ਮੈਂ ਨਾ ਕੀ ਕਰਦਾ, ਜਦੋਂ ਆਪਾਂ ਪੜ੍ਹਾਉਂਦੇ ਹਾਂ ਕੁਛ ਕੁ ਚੀਜ਼ਾਂ ਨਾ ਉਹਦੇ ਵਿੱਚ ਹੁੰਦੀਆਂ ਨੇ ਮੇਨ।
ਹੂੰ
ਮੰਨ ਲਓ ਜੇ ਆਪਾਂ ਨਾ ਸੌ ਪਰਸੈਂਟ ਦੇ ਵਿੱਚੋਂ ਨਾ ਇੱਕ ਪਾਠ ਦੇ ਵਿੱਚ ਪੰਜ ਸੱਤ ਪਰਸੈਂਟ ਚੀਜ਼ਾਂ ਮੇਨ ਹੁੰਦੀਆਂ ਨੇ।
ਹੂੰ
ਉਹ ਮੇਰੀ ਆਦਤ ਹੈ, ਉਹ ਨਾ ਜਦੋਂ ਆਪਾਂ ਪਾਠ ਸ਼ੁਰੂ ਕਰਵਾਉਂਦੇ ਹਾਂ, ਉਹ ਜਿਹੜਾ ਆਪਣੇ ਉੱਪਰ ਡੱਬੀ ਛੱਡੀ ਹੁੰਦੀ ਹੈ ਉਹਦੇ ਉੱਤੇ ਉਹ ਚੀਜ਼ ਬਾਰੇ, ਜਾਂ ਇਹਦੀ ਖੋਜ ਕਿਹਨੇ ਕੀਤੀ, ਜਾਂ ਇਹ ਪਾਠ ਕਿਹਨੇ ਲਿਖਿਆ, ਠੀਕ ਹੈ, ਜਾਂ ਇਹ ਪਾਠ ਦੇ ਵਿੱਚ ਮੇਨ ਰੋਲ ਕਿਹਨੂੰ ਦਿੱਤਾ ਜਾਂਦਾ, ਉਹਦਾ ਜਨਮ ਜਾਂ ਉਹਦੇ ਮਾਂ ਬਾਪ ਬਾਰੇ, ਉਹਦੇ ਪਰਿਵਾਰ ਬਾਰੇ, ਜਾਂ ਉਹਨੇ ਕੀ ਸੰਘਰਸ਼ ਕੀਤਾ ਹੈ ਨਾ, ਮਤਲਬ ਕਿਵੇਂ ਉਹ ਚੀਜ਼ ਬਾਰੇ ਮੈਂ ਨੌਲੇਜ ਦਿੰਦਾ ਰਹਿੰਦਾ।
ਹੂੰ ਅੱਛਾ। ਹੂੰ ਹੂੰ
ਬਾਕੀ ਜਿਵੇਂ ਆਪਣਾ ਪਾਠ ਹੈ, ਜਿਵੇਂ ਮੈਂ ਕਲਾਸ ਦੇ ਵਿੱਚ ਹੀ ਪੜ੍ਹਾਤਾ, ਕਲਾਸ ਦੇ ਵਿੱਚ ਹੀ ਸੁਣਨਾ, ਮਤਲਬ ਵੀ ਉਹ ਤਰੀਕੇ ਨਾਲ ਪੜ੍ਹਾਉਣਾ ਵੀ ਪੜ੍ਹਾਇਆ ਹੋਇਆ ਬੱਚਿਆਂ ਨੂੰ ਕਲਾਸ ਦੇ ਵਿੱਚ ਬੱਚੇ ਨਾਲ ਦੀ ਨਾਲ ਸੁਣਾ ਦਿੰਦੇ ਨੇ।
ਅੱਛਾ
ਕਿਉਂਕਿ ਆਪਾਂ ਨੂੰ ਵੀ ਪਤਾ ਵੀਰੇ ਅੱਜ ਕੱਲ੍ਹ ਹੈ ਨਾ ਸਰਕਾਰੀ ਸਕੂਲਾਂ ਦੇ ਵਿੱਚ ਗਰੀਬ ਪਰਿਵਾਰਾਂ ਦੇ ਬੱਚੇ ਪੜ੍ਹਦੇ ਨੇ, ਉਹਨਾਂ ਦੀ ਮਜਬੂਰੀ ਹੁੰਦੀ, ਉਹਨਾਂ ਨੂੰ ਘਰੇ ਨਹੀਂ ਟਾਈਮ ਲੱਗਦਾ।
ਅੱਛਾ। ਹੂੰ ਨਹੀਂ, ਬਿਲਕੁਲ
ਤਾਂ ਮੇਰੀ ਸੋਚ ਇਹ ਹੁੰਦੀ ਹੈ ਵੀ ਜੇ ਘਰੇ ਆਪਾਂ ਅਗਲੇ ਦਿਨ ਇਹਨਾਂ ਤੋਂ ਸੁਣਾਂਗੇ ਤਾਂ ਇਹਨਾਂ ਨੇ ਨਹੀਂ ਪੜ੍ਹਨਾ, ਠੀਕ ਹੈ।
ਬਿਲਕੁਲ।
ਤਾਂ ਮੇਰੀ ਸੋਚ ਇਹੀ ਹੁੰਦੀ ਹੈ ਵੀ ਯਾਰ ਇਹਨਾਂ ਨੂੰ ਇੱਥੇ ਹੀ ਪੜ੍ਹਾ ਦਈਏ, ਇੰਨੇ ਵਧੀਆ ਤਰੀਕੇ ਨਾਲ ਪੜ੍ਹਾ ਦਈਏ। ਮੇਰੇ ਕੋਲ ਚਾਲੀ ਮਿੰਟ ਹੁੰਦੇ ਨੇ, ਚਾਲੀ ਮਿੰਟਾਂ ਦੇ ਵਿੱਚ ਸਿਰਫ ਮੈਂ ਪੰਦਰਾਂ ਮਿੰਟ ਪੜ੍ਹਾਉਣਾ।
ਅੱਛਾ,
ਪੰਦਰਾਂ ਮਿੰਟ ਪੜ੍ਹਾਉਣ ਤੋਂ ਬਾਅਦ ਪੰਦਰਾਂ ਮਿੰਟ ਉਹਨਾਂ ਤੋਂ ਜਾਂ ਵੀਹ ਮਿੰਟ ਉਹਨਾਂ ਤੋਂ ਸੁਣਦਾ, ਪੰਜ ਮਿੰਟ ਉਹਨਾਂ ਨੂੰ ਮੈਂ ਕਹਿ ਦਿੰਦਾ ਵੀ ਤੁਸੀਂ ਰਿਲੈਕਸ ਹੋ ਜਾਓ, ਗੱਲਾਂ ਬਾਤਾਂ ਕਰ ਲਓ, ਕਿਉਂਕਿ ਬੱਚੇ ਦੇ ਫਿਰ ਨਾ ਆਪਣਾ ਜਿਹੜਾ ਹਾਂ ਮਾਇੰਡ ਫਰੈਸ਼ ਹੋ ਜਾਂਦਾ।
ਮਾਇੰਡ ਫਰੈਸ਼ ਹੋ ਜਾਂਦਾ ਥੋੜ੍ਹਾ ਜਿਹਾ। ਅੱਛਾ ਅੱਛਾ, ਉਹ ਇੱਕ ਗੱਲ ਤੁਸੀਂ ਦੱਸ ਰਹੇ ਸੀਗੇ ਵੀ ਮੈਂ ਨਾ ਪ੍ਰਾਈਵੇਟ ਸਕੂਲਾਂ ਦਾ ਖਰਚਾ ਪਤਾ ਨਹੀਂ ਕਿਵੇਂ ਜਵਾਕਾਂ ਦਾ ਘਟਾ ਸਕਦਾ।
ਅੱਛਾ ਅੱਛਾ, ਉਹ ਨਾ ਇਹ ਸੀਗਾ ਵੀਰੇ, ਜਿਵੇਂ ਮੈਂ ਹੈ ਨਾ ਮਾਇੰਡ ਆਪਣਾ ਚੱਲਦਾ ਹੈ ਨਾ, ਆਪਾਂ ਨੂੰ ਹੁੰਦੀ ਆ ਹੈ ਨਾ, ਕਿਉਂਕਿ ਉਹਦੇ ਵਿੱਚ ਇਹ ਹੈ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਵੇਂ ਚ ਚਾਲੀ ਚਾਲੀ ਹਜ਼ਾਰ ਰੁਪਈਆ ਮੰਨ ਲਾ ਨਾ ਫੀਸ ਹੁੰਦੀ ਹੈ ਨਾ।
ਹੂੰ ਤੁਰ ਕੇ ਗੱਲ ਕਰਦਾ ਤੁਹਾਡੇ। ਹੂੰ
ਅਤੇ ਜੇ ਆਪਾਂ ਦੇਖੀਏ ਤਾਂ ਮੈਂ ਇਹ ਸੋਚਦਾ ਸੀ ਵੀ ਯਾਰ ਕੋਈ ਨਾ ਕੋਈ ਚੀਜ਼ ਇਹੋ ਜਿਹੀ ਹੋਵੇ ਜਿਹੜੀ ਬੱਚਿਆਂ ਨੂੰ ਫਰੀ ਦੇ ਵਿੱਚ ਮਿਲ ਜੇ ਹੈ ਨਾ।
ਹੂੰ
ਤਾਂ ਪਹਾੜੇ ਨੇ, ਕਿਉਂਕਿ ਮੇਰੀ ਕਾਊਂਟਿੰਗ ਪੂਰੀ ਉਹ ਹੈਗੀ ਹੈ ਨਾ, ਮਤਲਬ ਜਿਵੇਂ ਆਪਾਂ ਕਹਿੰਦੇ ਫਾਸਟ ਹੈਗੀ, ਅਤੇ ਉਹ ਮੈਨੂੰ ਮੈਂ ਇਹ ਸੋਚਦਾ ਰਹਿੰਦਾ ਸੀ ਵੀ ਯਾਰ ਕੁਛ ਨਾ ਕੁਛ ਬੱਚਿਆਂ ਨੂੰ ਇਹੋ ਜਿਹਾ ਦਈਏ ਆਪਾਂ ਹੈ ਨਾ।
ਹੂੰ ਅੱਛਾ।
ਤਾਂ ਫਿਰ ਮੈਂ ਉੱਥੇ ਇੱਕ ਪਹਾੜਿਆਂ ਦਾ ਟ੍ਰਿਕ ਲਾਇਆ, ਕਿਉਂਕਿ ਮੈਂ ਤਾਂ ਪਹਾੜਾ ਹੁਣ ਲਿਖਦਾ ਵੀਹ ਸਕਿੰਟਾਂ ਦੇ ਵਿੱਚ ਕੋਈ ਵੀ ਪਹਾੜਾ ਮੈਂ ਤਾਂ ਲਿਖਣਾ ਹੀ ਲਿਖਣਾ।
ਹੂੰ
ਤਾਂ ਮੈਂ ਇਹ ਸੋਚਿਆ ਵੀ ਇਹਦਾ ਕੋਈ ਕਿਸੇ ਨੂੰ ਬੈਨੀਫਿਟ ਵੀ ਹੋਵੇ।
ਅੱਛਾ।
ਤਾਂ ਬੱਚੇ ਵੀਰੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਚਾਲੀ ਹਜ਼ਾਰ ਰੁਪਈਆ ਆਪਾਂ ਭਰਦੇ ਹਾਂ, ਅਤੇ ਤੁਸੀਂ ਦੇਖ ਵੀ ਲਿਓ, ਬੱਚਿਆਂ ਨੂੰ ਪੁੱਛ ਵੀ ਲਿਓ, ਵੀਹ ਵੀਹ ਤੱਕ ਪਹਾੜੇ ਮੈਂ ਸੁਣਾਉਣਗੇ।
ਹੂੰ
ਟ੍ਰਿਕ ਤਿਆਰ ਹੋ ਗਿਆ,
ਬਿਲਕੁਲ।
ਅੱਛਾ,
ਤੀਹ ਮਿੰਟ ਲੈਣੇ ਨੇ ਇੱਕ ਬੱਚੇ ਦੇ, ਚਾਹੇ ਦੋ ਬੈਠੇ ਨੇ ਕੋਲੇ, ਚਾਹੇ ਬੱਚੇ ਚਾਰ ਬੈਠੇ ਨੇ ਮੇਰੇ ਕੋਲੇ, ਤੀਹ ਮਿੰਟ ਲੈਣੇ ਨੇ।
ਠੀਕ ਹੈ।
ਤੀਹ ਮਿੰਟਾਂ ਦੇ ਬਾਅਦ ਉਹਨਾਂ ਨੂੰ ਤੁਸੀਂ ਇਹ ਕਹਿ ਦਿਓ ਵੀ ਬੇਟਾ ਪਹਾੜੇ ਤੁਹਾਨੂੰ ਵੀਹ ਤੱਕ ਆਉਂਦੇ ਸੀ, ਛੱਤੀ ਦਾ ਪਹਾੜਾ ਲਿਖ ਕੇ ਦਿਖਾ ਦਿਓ। ਬੱਚੇ ਤੁਹਾਨੂੰ ਛੱਤੀ ਦਾ ਪਹਾੜਾ ਨਾਲ ਦੀ ਨਾਲ, ਚਾਹੇ ਤੀਹ ਮਿੰਟਾਂ ਦੇ ਅੰਦਰ, ਕੋਈ ਪੈਸਾ ਨਹੀਂ ਲੈਣਾ ਆਪਾਂ ਨੇ।
ਤੀਹ ਮਿੰਟਾਂ ਦੇ ਅੰਦਰ। ਅੱਛਾ,
ਇਹ ਨਹੀਂ ਹੈਗਾ ਕਿਉਂਕਿ ਵੀਰੇ ਇੱਕ ਤਾਂ ਜੋਬ ਹੈਗੀ ਹੈ, ਠੀਕ ਹੈ, ਦੂਜਾ ਨੰਬਰ ਜ਼ਮੀਨ ਹੈਗੀ ਆਪਣੇ ਲਈ ਦਸ ਬਾਰਾਂ ਕਿੱਲੇ ਵੀ।
ਬਿਲਕੁਲ ਠੀਕ ਆ।
ਮਤਲਬ ਯਾਰ ਪਰਮਾਤਮਾ ਵੱਲੋਂ ਕਿਸੇ ਚੀਜ਼ ਦੀ ਵੀ ਮੈਨੂੰ ਕੋਈ ਘਾਟ ਨਹੀਂ, ਸਿਰਫ ਮੈਨੂੰ ਆਹੀ ਭੁੱਖ ਆ ਜੋ ਕੁਛ ਮੇਰੇ ਕੋਲ ਹੈਗਾ ਮੈਂ ਬੱਚੇ ਨੂੰ ਦੇ ਦਾਂ, ਮਤਲਬ ਕਿਸੇ ਦਾ ਭਲਾ ਹੋ ਜੇ ਯਾਰ ਹਨਾ, ਕਿਸੇ ਦਾ ਫਾਇਦਾ ਹੋ ਜੇ।
ਕਿਸੇ ਦਾ ਭਲਾ ਹੋ ਜਾਏ ਆਪਣੇ ਕਰਕੇ।
ਬਹੁਤ ਨੇ ਵੀਰੇ ਪਿੰਡ ਦੇ ਵਿੱਚੋਂ ਵੀ ਆਪਾਂ ਨੂੰ ਮਤਲਬ ਵਧੀਆ ਕਹਿੰਦੇ ਨੇ ਹਨਾ, ਸਲਾਹਾਂ ਵੀ ਲੈਂਦੇ ਨੇ ਯਾਰ ਅਸੀਂ ਬੱਚੇ ਨੂੰ, ਕਿਉਂਕਿ ਵੀ ਯਾਰ ਤਾਂ ਇੱਥੋਂ ਪੁੱਛ ਸਕਦੇ ਹਾਂ ਅਸੀਂ ਵੀ ਕੀ ਕਰਾਈਏ ਅੱਗੇ ਹਨਾ, ਵੀ ਕਿੱਥੇ ਬੱਚਾ ਲਾਈਏ, ਕਿਉਂਕਿ ਆਪਣੇ ਲਿੰਕ 'ਚ ਵੀ ਵੀਰੇ ਵਧੀਆ ਹਨਾ ਟੀਚਰ ਹੈਗੇ ਨੇ।
ਅੱਛਾ,
ਆਪਾਂ ਨੂੰ ਵੀ ਇਹ ਨਹੀਂ ਹੈਗਾ ਵੀ ਬੰਦਾ ਹਨਾ ਜਦੋਂ ਟੀਚਰ ਲੱਗ ਜਾਂਦਾ ਵੀ ਉਹ ਉਹਨੂੰ ਬਹੁਤ ਕੁਛ ਆਉਣ ਲੱਗ ਜਾਂਦਾ, ਕਿਉਂਕਿ ਸ਼ੁਰੂ ਤੋਂ ਲੈ ਕੇ ਬੱਚਾ ਜਿਵੇਂ ਆਪਾਂ ਕਹਿੰਦੇ ਹਾਂ ਐਂਡ ਤੱਕ ਬੰਦਾ ਸਿੱਖਦਾ ਹੀ ਰਹਿੰਦਾ, ਠੀਕ ਹੈ।
ਬਿਲਕੁਲ।
ਐਂਡ ਤੱਕ ਜਿੰਨਾ ਚਿਰ ਆਪਾਂ ਜ਼ਿੰਦਗੀ ਜਿਉਂਦੇ ਹਾਂ ਉਨਾ ਚਿਰ ਹੀ ਆਪਾਂ ਸਿੱਖਦੇ ਰਹਿੰਦੇ ਹਾਂ, ਆਪਾਂ ਪੂਰੇ ਕਦੇ ਵੀ ਨਹੀਂ ਹੁੰਦੇ ਜੇ ਆਪਾਂ।
ਹੂੰ, ਇਹ ਤਾਂ ਗੱਲ ਹੈ ਬਾਈ।
ਹਾਂ
ਅੱਛਾ, ਇੱਕ ਬਾਈ ਗੱਲ ਹੋਰ ਸੁਣੀ ਸੀ ਵੀ ਤੁਸੀਂ ਜਿਹੜੇ ਮਤਲਬ ਦਿਨਾਂ ਦੀ ਭਵਿੱਖਬਾਣੀ ਕਰ ਦਿੰਦੇ ਹੋ, ਹੈ ਨਾ, ਵੀ ਮਤਲਬ ਜੇ ਦੋ ਹਜ਼ਾਰ ਪੱਚੀ 'ਚ ਮੈਂ ਪੁੱਛ ਲਾਂ ਵੀ ਆਹ ਤਰੀਕ ਨੂੰ ਕੀ ਦਿਨ ਹੋਊ, ਤੁਸੀਂ ਪਹਿਲੀ ਦੱਸ ਦਿੰਦੇ ਹੋ, ਤੇ ਪਿੱਛੇ ਵੀ ਪੁੱਛੀਏ ਦੋ ਹਜ਼ਾਰ ਤੇਈ 'ਚ ਬਾਈ 'ਚ, ਹੈ ਨਾ, ਵੀ ਕੀ ਦਿਨ ਹੋਊ, ਇਹ ਸੱਚੀ ਗੱਲ ਹੈ?
ਹਾਂ ਹਾਂ ਵੀਰੇ, ਹਾਂ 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 ਵੀਰੇ ਸੱਚੀ ਗੱਲ ਆ। ਹਾਂ ਹਾਂ, ਹਜੇ ਵੀਡੀਓ 'ਚ ਥੋੜ੍ਹਾ ਜਿਹਾ ਵੀਡੀਓ ਬਣਨ ਲੱਗ ਰਹੀ ਹੈ, ਸ਼ਾਇਦ ਥੋੜ੍ਹਾ ਜਿਹਾ ਜੱਕ ਹੋ ਜੇ, ਆਮ ਨਾਰਮਲ ਜਿਵੇਂ ਆਪਾਂ ਤੁਰੇ ਫਿਰਦੇ ਹਾਂ ਕੋਈ ਚੱਕਰ ਨਹੀਂ ਹੈਗਾ।
ਅੱਛਾ, ਹਾਂ, ਅੱਛਾ, ਵੀ ਉਹਦੀ ਦੱਸ ਦੋਗੇ।
ਹਾਂ ਵੀ ਹਾਂ ਵੀਡੀਓ 'ਚ ਥੋੜ੍ਹਾ ਜਿਹਾ ਹੋ ਜਾਂਦਾ।
ਅੱਛਾ, ਜੇ ਮੈਂ ਕੋਈ ਦਿਨ ਪੁੱਛ ਲਾਂ ਤੁਹਾਨੂੰ ਵੀ ਇਸ ਤਰੀਕ ਨੂੰ ਕੀ ਦਿਨ ਹੋਊਗਾ, ਤੇਈ, ਚੌਵੀ, ਪੱਚੀ, ਛੱਬੀ, ਦੱਸ ਦੋਗੇ?
ਹਾਂ ਹੁਣ ਹਾਂ ਪੁੱਛ ਹੂੰ ਹਾਂ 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 ਪੁੱਛ ਲਓ।
ਅੱਛਾ, ਚਲ ਆਪਾਂ ਇੱਕ ਸਾਲ ਪਿੱਛੇ ਚੱਲਦੇ ਹਾਂ, ਦੋ ਹਜ਼ਾਰ ਤੇਈ 'ਚ।
ਹਾਂ ਹਾਂ ਦੋ ਹਜ਼ਾਰ ਤੇਈ ਦਾ ਪੁੱਛ।
ਦੋ ਹਜ਼ਾਰ ਤੇਈ 'ਚ ਅੱਠਵੇਂ ਮਹੀਨੇ ਦੀ ਅੱਠਵੇਂ ਅੱਠਵੇਂ ਮਹੀਨੇ ਦੀ ਦਸ ਤਰੀਕ ਨੂੰ ਕੀ ਦਿਨ ਸੀ?
ਅੱਠਵਾਂ ਹਾਂ ਹਾਂ ਅੱਠਵੇਂ ਮਹੀਨੇ ਦੀ ਦਸ ਤਰੀਕ ਨੂੰ ਵੀਰੇ ਹੈਗਾ ਸੀ ਵੀਰਵਾਰ।
ਪੱਕਾ?
ਹਾਂ ਹਾਂ ਪੱਕਾ, ਨਾ ਨਾ ਸਹੀ ਹੈ।
ਪੱਕਾ ਵੀਰਵਾਰ ਸੀ? ਜੇ ਗਲਤ ਹੋਇਆ? ਅੱਛਾ ਯਾਰ, ਤੇ ਬਾਈ ਤੁਸੀਂ ਵੀ ਦੇਖ ਲਓ ਜਿਹੜਾ ਵੀਡੀਓ ਦੇਖਣ ਲੱਗ ਰਿਹਾ ਵੀ ਵੀਰਵਾਰ ਸੀ ਯਾਰ ਦੋ ਹਜ਼ਾਰ ਤੇਈ ਚ ਅੱਠਵੇਂ ਮਹੀਨੇ ਦੀ ਦਸ ਤਰੀਕ ਨੂੰ।
ਹਾਂ ਹਾਂ ਹਾਂ
ਅੱਛਾ, ਚੱਲ ਇੱਕ ਅੱਧਾ ਹੋਰ ਪੁੱਛ ਲੈਣੇ ਆ।
ਹਾਂ ਹਾਂ ਪੁੱਛ ਲਓ।
ਤੇ ਦੋ ਹਜ਼ਾਰ ਤੇਈ ਚ ਆਪਾਂ ਗੱਲ ਕਰੀਏ ਦੂਜੇ ਮਹੀਨੇ ਦੀ, ਮੇਰਾ ਜਨਮ ਦਿਨ ਸੀ ਜਿੱਦੇ ਮੈਂ ਉਹ ਗੱਲ ਕਰਦਾ, ਦੂਜੇ ਮਹੀਨੇ ਦੀ ਸਤਾਰਾਂ ਤਰੀਕ ਨੂੰ ਕੀ ਦਿਨ ਸੀ?
ਹਾਂ ਅੱਛਾ, ਸ਼ੁੱਕਰਵਾਰ।
ਸ਼ੁੱਕਰਵਾਰ ਸੀ।
ਹੂੰ ਹਾਂ ਸ਼ੁੱਕਰਵਾਰ ਹੈ, ਸ਼ੁੱਕਰਵਾਰ।
ਪੱਕੀ ਗੱਲ ਆ? ਆਹ ਗੱਲ ਪੱਕੀ ਆ ਬਾਈ ਦੀ, ਸੱਚੀ ਆ। ਹਾਂ, ਇਹ ਗੱਲ ਮੇਰਾ ਜਨਮ ਦਿਨ ਸੀ ਨਾ, ਦੂਜੇ ਮਹੀਨੇ 'ਚ ਜਨਮ ਦਿਨ ਹੁੰਦਾ ਮੇਰਾ ਸਤਾਰਾਂ ਤਰੀਕ ਨੂੰ, ਉਦੋਂ ਬਾਈ 'ਚ ਸੰਡੇ ਨੂੰ ਆਇਆ ਸੀ, ਤੇਈ 'ਚ ਸ਼ੁੱਕਰਵਾਰ ਨੂੰ ਆਇਆ ਸੀਗਾ।
ਅੱਛਾ ਅੱਛਾ ਹਾਂ ਸ਼ੁੱਕਰਵਾਰ ਨੂੰ।
ਹਾਂ, ਇਹ ਗੱਲ ਪੱਕੀ ਆ। ਤੇ ਕਿਆ ਬਾਤ ਹੈ ਨਾ ਬਾਈ ਦਾ, ਕਮਾਲ ਦਾ ਟੈਲੈਂਟ ਹੈ ਯਾਰ, ਹੈ ਨਾ। ਤੇ ਬਾਈ ਇਹ ਮਤਲਬ ਆਇਆ ਕਿਵੇਂ, ਇਹ ਕੋਈ ਮਿਹਨਤ ਕੀਤੀ ਵਗੈਰਾ?
ਹੂੰ ਇਹ ਨਾ ਨਾ ਵੀਰੇ ਕੋਈ ਯਾਰ ਮੈਂ ਅਸਲ ਦੇ ਵਿੱਚ ਨਾ ਮੈਨੂੰ ਜ਼ਿੰਦਗੀ ਦੇ ਵਿੱਚ ਕਿਸੇ ਵੀ ਚੀਜ਼ ਪੜ੍ਹਾਈ ਨੂੰ ਛੱਡ ਕੇ ਜਿਹੜੀ ਆਪਾਂ ਆਮ ਪੜ੍ਹਾਈ ਕੀਤੀ ਹੈ ਉਹਦੇ ਵਾਸਤੇ ਮਤਲਬ ਸਟਰਗਲ ਕਰ ਕੀਤੀ ਆ ਮਾੜੀ ਮੋਟੀ, ਨਹੀਂ ਜਿਹੜੀਆਂ ਆਹ ਕੁਦਰਤੀ ਗੱਲਾਂ ਨੇਗੀਆਂ ਲਾ ਲਓ ਹਨਾ ਕੁਛ ਵੀ, ਮੈਨੂੰ ਕਿਸੇ ਚੀਜ਼ ਦੀ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪਈ।
ਹੂੰ ਹੂੰ
ਜਿਵੇਂ ਆਹ ਹੁਣ ਤੁਸੀਂ ਦਿਨ ਪੁੱਛ ਰਹੇ ਹੋ, ਜਿਵੇਂ ਆਪਾਂ ਕਹਿੰਦੇ ਹਾਂ ਵੀ ਜਾਂ ਕੋਈ ਬੰਦਾ ਤਿਆਰੀ ਕਰਦਾ ਯਾਰ ਇਹ ਚੀਜ਼ ਦੀ ਨਾ, ਕੋਈ ਤਿਆਰੀ ਨਹੀਂ ਵੀਰੇ, ਕੁਛ ਵੀ ਨਹੀਂ।
ਅੱਛਾ, ਅੱਛਾ।
ਮਤਲਬ ਇਹ ਹੈ ਵੀ ਜਿਵੇਂ ਹੁਣ ਤੁਸੀਂ ਕੋਈ ਵੀ ਜੋੜ ਘਟਾਓ ਪੁੱਛਦੇ ਨਾ, ਜਿਹੜੇ ਬੰਦਾ ਉਹ ਚੀਜ਼ ਦੱਸ ਸਕਦਾ ਉਹਦੇ ਵਾਸਤੇ ਦਿਨ ਦੱਸਣੇ ਕੋਈ ਵੱਡੀ ਗੱਲ ਨਹੀਂ।
ਅੱਛਾ।
ਹਾਂ, ਕਿਉਂਕਿ ਆਪਾਂ ਕਾਊਂਟਿੰਗ ਕਰਦੇ ਹਾਂ ਕਿਸੇ ਚੀਜ਼ ਦੀ। ਜਿਵੇਂ ਮੰਨ ਲਓ ਹੁਣ ਤੁਸੀਂ ਕੋਈ ਰਕਮ ਬੋਲੋ ਮੈਨੂੰ, ਜੋੜ ਬੋਲੋ ਵੀ ਆਪਾਂ ਕਹਿ ਦਈਏ ਪੈਂਤੀ ਤੇ ਚੌਂਤੀ ਜਾਂ ਅਠੱਤੀ ਤੇ ਬੱਤੀ ਕਿੰਨੇ ਹੁੰਦੇ ਨੇ, ਮੈਂ ਇੱਕ ਸਕਿੰਟ 'ਚ ਦੱਸੂਗਾ।
ਹੂੰ।
ਜਦੋਂ ਮੈਂ ਇਹ ਚੀਜ਼ ਇੱਕ ਸਕਿੰਟ ਦੇ ਵਿੱਚ ਦੱਸੂਗਾ, ਇਹਦਾ ਤਾਂ ਕੋਈ ਟ੍ਰਿਕ ਨਹੀਂ ਹੈਗਾ।
ਅੱਛਾ।
ਹਾਂ, ਤੇ ਫਿਰ ਉਹ ਤਾਂ ਮੈਂ ਸੈਟਿੰਗ ਕਰ ਲੈਣਾ ਆਪਣੇ ਆਪ ਦੇ ਨਾਲ ਹੀ, ਉਹ ਸੈਟਿੰਗ ਹੋ ਜਾਂਦੀ।
ਠੀਕ। ਅੱਛਾ।
ਹਾਂ
ਅੱਛਾ, ਵੀ ਮਤਲਬ ਇਹ ਜੋ ਆਪਾਂ ਦੱਸਿਆ ਹੈਗਾ ਦਿਨਾਂ ਦਾ, ਇਹ ਨੌਕਰੀ ਲੱਗਣ ਤੋਂ ਪਹਿਲਾਂ ਸਿੱਖਿਆ ਹੋਇਆ ਜਾਂ ਮਤਲਬ ਜਾਂ ਉਦੋਂ ਬਾਅਦ ਚ, ਵੀ ਉਦੋਂ ਪਹਿਲਾਂ ਇਹ ਚੀਜ਼ਾਂ ਸਿੱਖ ਗਏ ਸੀ?
ਹਾਂ, ਨਾ ਨਾ, ਇਹ ਇਹ ਹੈਗਾ ਸੀ ਦੋ ਹਜ਼ਾਰ, ਮਤਲਬ ਵੀ ਖੁਦ ਨੂੰ ਨਹੀਂ, ਮੈਨੂੰ ਨਹੀਂ ਪਤਾ ਵੀ ਮੈਂ ਕਦੋਂ ਸਿੱਖਿਆ ਸੀ, ਪਰ ਵੀ ਹਾਂ ਵੀ ਜਦੋਂ ਪਹਿਲੀ ਵਾਰੀ ਸਾਡੀ ਆਪਸ 'ਚ ਗੱਲਬਾਤ ਹੋਈ ਸੀ, ਅਸੀਂ ਨੇ ਸ਼ਾਇਦ ਖੇਡਣ ਜਾਣਾ ਸੀ ਕਿਤੇ, ਤਾਂ ਅਸੀਂ ਖੇਡਣ ਗਏ, ਕਹਿੰਦੇ ਯਾਰ ਇੰਨੀ ਤਰੀਕ ਨੂੰ ਆਪਾਂ ਨੇ ਖੇਡਣ ਜਾਣਾ, ਤੇ ਮੈਂ ਆਖਿਆ ਯਾਰ ਇੰਨੀ ਤਰੀਕ ਨੂੰ ਮੈਂ ਤਾਂ ਨਹੀਂ ਜਾ ਸਕਦਾ।
ਅੱਛਾ। ਹੂੰ। ਹੂੰ।
ਕਹਿੰਦੇ ਕਿਉਂ? ਮੈਂ ਕਿਹਾ ਯਾਰ ਮੈਨੂੰ ਕੰਮ ਹੈ ਉਸ ਦਿਨ। ਕਹਿੰਦੇ ਤੈਨੂੰ ਕੀ ਪਤਾ? ਮੈਂ ਯਾਰ ਮੈਨੂੰ ਪਤਾ ਯਾਰ, ਮੈਂ ਸ਼ੁੱਕਰਵਾਰ ਹੈ ਸ਼ਾਇਦ ਉਸ ਦਿਨ। ਮੈਂ ਮੈਨੂੰ ਕਹਿੰਦੇ ਤੈਨੂੰ ਕੀ ਪਤਾ ਲੱਗਿਆ ਸ਼ੁੱਕਰਵਾਰ? ਮੈਂ ਯਾਰ ਪਤਾ ਸਾਰਿਆਂ ਨੂੰ ਹੀ ਪਤਾ, ਮੈਂ ਇੰਨੇ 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 ਹੋ ਗਏ, ਇੰਨੇ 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 ਹੋ ਗਏ, ਮੈਂ ਸ਼ੁੱਕਰਵਾਰ ਹੀ ਬਣਦਾ ਵਾਂ।
ਹੂੰ। ਅੱਛਾ।
ਕਹਿੰਦੇ ਨਾ ਯਾਰ ਐਵੇਂ ਕਿਵੇਂ ਪਤਾ? ਉੱਥੋਂ ਫਿਰ ਥੋੜ੍ਹੀ ਜਿਹੀ ਗੱਲ ਚੱਕੀ ਗਈ, ਉੱਥੇ ਤੋਂ ਗੱਲ ਚੱਕੀ ਗਈ ਯਾਰ, ਫਿਰ ਮੈਨੂੰ ਵੀ ਲੱਗਿਆ ਵੀ ਯਾਰ ਹੈ ਖਾਸ ਹੈ।
ਠੀਕ ਆ। ਮੈਂ ਵੇਖੀਆਂ ਸੋਸ਼ਲ ਮੀਡੀਆ ਤੇ ਪਹਿਲਾਂ ਵੀ ਤੁਹਾਡੀਆਂ ਕਾਫੀ ਵੀਡੀਓ ਆਈਆਂ ਨੇ ਆਹ ਚੀਜ਼ਾਂ ਜਿਹੀਆਂ ਨੂੰ ਲੈ ਕੇ ਨਾ, ਵੀ ਮੈਂ ਵੇਖੀਆਂ ਨੇ ਵੀ ਆਹ ਸਰਕਾਰੀ ਟੀਚਰ ਆ ਜਿਹੜਾ ਭਵਿੱਖਬਾਣੀ ਕਰਦਾ ਹੁੰਦਾ ਵੀ ਇਹ ਤਰੀਕ ਨੂੰ ਕੀ ਦਿਨ ਹੋਊਗਾ।
ਹਾਂ ਹਾਂ ਹਾਂ, ਪਹਿਲਾਂ ਹਾਂ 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 ਹਾਂ
ਮੈਂ ਕਿਹਾ ਚਲੋ ਬਾਈ ਨੂੰ ਜ਼ਰੂਰ ਮਿਲਾਂਗੇ ਜੇ ਕਦੇ ਸਬੱਬ ਬਣਿਆ, ਤੇ ਅੱਜ ਸਬੱਬ ਬਣਿਆ ਤੁਹਾਡੇ ਕੋਲ ਆ ਗਏ, ਹੈਨਾ।
ਹਾਂ, ਤੇ ਮੈਂ ਨਾ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਇਹ ਚੀਜ਼ ਹੋ ਗਈ ਸੀ, ਮੇਰੀ interview ਵੀ ਹੋ ਗਈ ਹੈ ਨਾ, ਮੈਨੂੰ ਬਹੁਤ ਖਾਸ ਲੱਗਿਆ ਨਾ ਯਾਰ ਵੀ interview ਹੋਈ।
ਹੂੰ।
ਤੇ ਮੈਨੂੰ ਨਾ ਜਦੋਂ ਮੈਂ ਜਾਇਆ ਕਰਾਂ ਡਿਊਟੀ ਤੇ, ਮੈਨੂੰ ਰਸਤੇ 'ਚ ਜਦੋਂ ਇੱਕ ਦੋ ਵਾਰੀ ਮਿਲੇ, ਕਹਿੰਦੇ ਬਈ ਯਾਰ ਤੂੰ ਉਹੀ ਮੁੰਡਾ ਗਾ ਜਿਹੜਾ ਮਤਲਬ ਉਹ ਵੀਡੀਓ viral ਹੋ ਰਹੀਆਂ ਨੇ ਜਿਹੜਾ ਤੂੰ ਦਿਨ ਦੱਸਦਾ।
ਹੂੰ। ਹੂੰ।
ਸਾਡੇ ਸਕੂਲ ਦੇ ਵਿੱਚ ਵੀ ਟੀਚਰ ਨੇ, ਉਹ ਵੀ ਕਹਿੰਦੇ ਉਹਨਾਂ ਨੂੰ ਕਿਸੇ ਹੋਰ ਸਕੂਲ ਦੇ ਪ੍ਰਿੰਸੀਪਲ ਨੇ ਕਿਹਾ ਹੋਣਾ ਵੀ ਉਹਦੇ ਸਕੂਲ ਦਾ ਨਾਮ ਲੈਤਾ ਉਹ ਵੀਡੀਓ ਦੇ ਵਿੱਚ, ਕਹਿੰਦੇ ਵੀ ਹੈਗਾ ਕੋਈ ਟੀਚਰ? ਉਹ ਕਹਿੰਦੇ ਹਾਂ ਵੀ ਹੈਗਾ, ਮਤਲਬ ਵੀ ਇੰਟੈਲੀਜੈਂਟ ਵੀ ਹਾਂ ਦਿਨ ਦੱਸਦੇ ਨੇ ਉਹ। ਕਹਿੰਦੇ ਬਾ ਕਮਾਲ ਦੀ ਗੱਲ ਆ। ਉਹ ਉੱਥੋਂ ਨਾ ਮੈਨੂੰ ਥੋੜ੍ਹਾ ਜਿਹਾ ਮਾਣ ਮਹਿਸੂਸ ਹੋਇਆ ਜਦੋਂ ਬੱਸਾਂ ਦੇ ਵਿੱਚ ਜਦੋਂ ਮੈਂ ਆਉਣਾ, ਕਿਉਂਕਿ ਮੈਂ ਬੱਸ 'ਤੇ ਆਉਣਾ, ਜਦੋਂ ਮਿਲਦੇ ਨੇ ਇੱਕ ਦੋ ਮੈਨੂੰ ਮੰਨ ਲਾ ਸ਼ੁਰੂ ਸ਼ੁਰੂ 'ਚ ਮਿਲੇ, ਹੁਣ ਤਾਂ ਨੋਰਮਲ ਹੀ ਹੋ ਗਿਆ ਕੰਮ, ਹੁਣ ਤਾਂ ਮਤਲਬ ਸਾਰਿਆਂ ਨੂੰ ਹੀ ਪਤਾ ਲੱਗ ਗਿਆ ਨਾ।
ਅੱਛਾ। ਹੂੰ। ਉਦੋਂ ਮਾਣ ਜਿਹਾ ਹੁੰਦਾ ਵੀ ਆਪਾਂ ਨੂੰ ਯਾਰ ਬਹੁਤ ਲੋਕ ਜਾਣਦੇ ਆ, ਇਕੱਲਾ ਸਕੂਲ ਨਹੀਂ ਜਾਂ ਇਕੱਲਾ ਪਿੰਡ ਨਹੀਂ, ਤਾਂ ਬਾਹਰ ਦੇ ਹੀ ਬਹੁਤ ਜਾਣਦੇ ਆ।
ਉਦੋਂ ਮਾਣ, ਹਾਂ ਯਾਰ ਅੱਛਾ ਯਾਰ ਵੀ ਯਾਰ ਅੱਛਾ ਹਾਂ ਇਕੱਲਾ ਪਿੰਡ ਨਹੀਂ, ਹਾਂ ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ ਉਸ ਟਾਈਮ ਮੈਨੂੰ।
ਅੱਛਾ, ਤਾਂ ਚਲੋ ਬਾਈ ਬਹੁਤ ਵਧੀਆ ਗੱਲ ਆ ਤੇ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਹਨਾ।
ਹੂੰ
ਤਾਂ ਦੋਸਤੋ ਹੈ ਨਾ, ਸਾਰੀ ਬਾਈ ਦੀ ਜਿਹੜੀ ਬਾਇਓਗ੍ਰਾਫੀ ਸੀ ਉਹ ਵੀ ਆਪਾਂ ਨੂੰ ਪਤਾ ਲੱਗ ਗਈ।
ਹਾਂ।
ਤੇ ਇੱਕ ਬਾਈ ਕਹਿੰਦੀ ਆਪਾਂ ਵੀ ਬਹੁਤ ਚੰਗਾ ਇਨਸਾਨ ਹੈ ਨਾ, ਵੀ ਸਕੂਲ ਦੇ ਵਿੱਚ ਜਦੋਂ ਅੱਗ ਲੱਗੀ ਸੀ ਤਾਂ ਬਾਈ ਨੇ ਆਪਦੀ ਜਾਨ ਦੀ ਬਿਨਾਂ ਪਰਵਾਹ ਕੀਤੇ ਹੋਏ ਹੈ ਨਾ, ਤਾਂ ਉਹ ਅੱਗ ਬੁਝਾਈ ਤੇ ਸਾਰੇ ਮਾਸਟਰਾਂ ਵੱਲੋਂ ਸ਼ੁਕਰਾਨਾ ਕੀਤਾ ਗਿਆ ਹੈ ਨਾ ਬਾਈ ਦਾ। ਤੇ ਬਾਕੀ ਜਿਹੜਾ ਹੋਰ ਟੈਲੈਂਟ ਬਥੇਰਾ, ਜੇ ਕਿਸੇ ਨੇ ਪਹਾੜੇ ਸਿੱਖਣੇ ਹੋਣ ਹੈ ਨਾ, ਤਾਂ ਬਾਈ ਕਹਿੰਦਾ ਤੀਹ ਮਿੰਟਾਂ 'ਚ, ਵੈਸੇ ਪ੍ਰਾਈਵੇਟ ਸਕੂਲਾਂ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ ਵੀਹ ਕੁ ਤੱਕ ਹੀ ਜਾਣਦੇ ਹੁੰਦਾ ਹੈ ਨਾ, ਨਾਲ ਚਾਲੀ ਚਾਲੀ ਹਜ਼ਾਰ ਰੁਪਏ ਫੀਸਾਂ ਭਰਦੇ ਆ। ਆਪਾਂ ਫਰੀ 'ਚ ਹੀ ਸਿਖਾ ਦਾਂਗੇ, ਕੋਈ ਗਰੀਬ ਬੱਚਾ ਇਹ ਪਹਾੜੇ ਸਿੱਖਣਾ ਚਾਹੁੰਦਾ ਹੋਵੇ ਤਾਂ ਤੀਹ ਮਿੰਟਾਂ ਦੇ ਵਿੱਚ ਚਾਹੇ ਚਾਲੀ ਦਾ, ਪੰਜਾਹ ਦਾ, ਛੱਤੀ ਦਾ, ਪੈਂਤੀ ਦਾ, ਜਿਹੜਾ ਮਰਜ਼ੀ ਪਹਾੜਾ ਸਿੱਖ ਸਕਦੇ ਹੋ। ਤਾਂ ਇੰਨਾ ਹੀ ਅੱਜ ਦੀ ਵੀਡੀਓ ਵਿੱਚ ਆ। ਅਗਲੀ ਵੀਡੀਓ ਦੇ ਵਿੱਚ ਮਿਲਾਂਗੇ ਇੱਕ ਨਵੀਂ ਸਟੋਰੀ ਦੇ ਨਾਲ।